ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਦਸ ਅਧਿਆਇ ਦੀ ਸਤਾਰਾਂ ਨੰਬਰ ਆਇਤ, ਹੇ ਯਹੋਵਾ, ਤੂੰ ਮਸਕੀਨਾਂ ਦੀ ਇੱਛਾ ਸੁਣੀ ਹੈ, ਤੂੰ ਉਹਨਾਂ ਦੇ ਮਨਾਂ ਨੂੰ ਦ੍ਰਿੜ ਕਰੇਗਾ, ਤੂੰ ਆਪਣੇ ਕੰਨ ਲਾਏਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਦੱਸ ਰਿਹਾ, ਪਰਮੇਸ਼ਵਰ ਕਹਿੰਦੇ ਕਿ ਮੈਂ ਤੁਹਾਡੀ ਪੁਕਾਰ ਨੂੰ ਸੁਣਿਆ ਆ। ਜਿਹੜੇ ਦੁਖੀ ਆ, ਮਸਕੀਨ ਆ, ਗਰੀਬ ਲੋਕ ਆ, ਜਿਹੜੇ ਆਪਣੇ ਮਨਾਂ ਦੇ ਵਿੱਚ ਜਿਹੜੇ ਆ ਅਧੀਨ ਆ ਪਰਮੇਸ਼ਵਰ ਦੇ, ਜਿਹੜੇ ਆਪਣੇ ਮਨਾਂ ਦੇ ਨਮਰ ਆ, ਮਨਾਂ ਦੇ ਗਰੀਬ ਆ, ਪਰਮੇਸ਼ਵਰ ਕਹਿੰਦੇ ਮੈਂ ਤੁਹਾਡੀ ਪੁਕਾਰ ਨੂੰ ਸੁਣਿਆ ਆ ਤੇ ਮੈਂ ਕਹਿੰਦੇ ਤੁਹਾਡੀ ਇੱਛਾ ਨੂੰ ਸੁਣਿਆ ਆ। ਪਰਮੇਸ਼ਵਰ ਕਹਿੰਦੇ ਆ ਕਿ ਮੈਂ ਤੁਹਾਡੇ ਮਨਾਂ ਨੂੰ ਦ੍ਰਿੜ ਕਰਾਂਗਾ। ਸੱਚਮੁੱਚ ਪਰਮੇਸ਼ਵਰ ਨੇ ਅੱਜ ਸਾਡੇ ਇੱਛਾਵਾਂ ਤੇ ਕੰਨ ਲਾਇਆ ਔਰ ਸਾਡੇ ਜਿਹੜੇ ਦਿਲਾਂ ਨੂੰ, ਸਾਡੇ ਮਨਾਂ ਨੂੰ ਦ੍ਰਿੜ ਕੀਤਾ ਹੈ ਔਰ ਸਾਨੂੰ ਹਰ ਇੱਕ ਬਦੀ ਤੋਂ, ਹਰ ਇੱਕ ਪਾਪ ਤੋਂ ਪਰਮੇਸ਼ਵਰ ਅੱਜ ਸਾਨੂੰ ਕੱਢਣ ਜਾ ਰਿਹਾ ਔਰ ਸਾਨੂੰ ਸਾਡੇ ਦਿਲਾਂ ਦੇ ਵਿੱਚ ਪਰਮੇਸ਼ਵਰ ਸ਼ਾਂਤੀ ਦੇਣ ਜਾ ਰਹੇ ਨੇ। ਔਰ ਸੱਚਮੁੱਚ ਆਓ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ ਸ਼ਾਂਤੀ, ਆਸ਼ੀਸ਼ ਔਰ ਪਰਮੇਸ਼ਵਰ ਨੂੰ ਆਪਣੀ ਇੱਛਾ ਦੱਸਾਂਗੇ। ਇਹਨਾਂ ਵਚਨਾਂ ਦੁਆਰਾ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇ ਧੰਨਵਾਦ ਕਰਦੇ ਪ੍ਰਭੂ ਜੀ ਅੱਜ ਦੇ ਇਸ ਮੰਨੇ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਚਾਇਆ। ਮੇਰੇ ਮਹਾਨ ਖੁਦਾਵੰਦ ਜੀ, ਸਵਰਗੀ ਮੰਨੇ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਖੁਦਾਵੰਦ ਜੀ, ਤੁਸੀਂ ਆਪਣੇ ਵਚਨ ਦੇ ਵਿੱਚ ਸਾਨੂੰ ਕਿਹਾ ਕਿ ਤੁਸੀਂ ਮਸਕੀਨਾਂ ਦੀ ਇੱਛਾ ਨੂੰ ਸੁਣਦੇ ਆ, ਉਹਨਾਂ ਤੇ ਕੰਨ ਲਾਉਂਦੇ ਆ ਔਰ ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਕਿ ਮੈਂ ਸੱਚਮੁੱਚ ਤੁਹਾਡੀ ਪੁਕਾਰ ਨੂੰ ਸੁਣਦਾ ਆ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਕਿਹਾ ਮੈਂ ਤੁਹਾਡੀ ਪੁਕਾਰ ਨੂੰ, ਤੁਹਾਡੀ ਇੱਛਾ ਦੇ ਉੱਪਰ ਮੈਂ ਕੰਨ ਲਾਉਣਾ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੀਆਂ ਇੱਛਾਵਾਂ ਤੇ ਕੰਨ ਲਾਉਂਦੇ ਹੋ ਔਰ ਸੱਚਮੁੱਚ ਖੁਦਾਵੰਦ ਜੀ ਤੁਸੀਂ ਸਾਨੂੰ ਹਰ ਇੱਕ ਫੈਸਲੇ ਦੇ ਵਿੱਚ, ਹਰ ਇੱਕ ਸਿਚੁਏਸ਼ਨ ਦੇ ਵਿੱਚ ਸਾਨੂੰ ਦ੍ਰਿੜ ਕਰਦੇ ਆ, ਮਜ਼ਬੂਤ ਕਰਦੇ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਰ, ਇਹਨਾਂ ਵਚਨਾਂ ਨੂੰ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਪ੍ਰਭੂ ਜੀ ਬਹੁਤਾਇਤ ਦੇ ਨਾਲ ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਬਰਕਤ ਨੂੰ ਲੈ ਕੇ ਆਉਣ ਮੇਰੇ ਸਮਰਥੀ ਖੁਦਾ। ਔਰ ਸੱਚਮੁੱਚ ਪਰਮੇਸ਼ਰ ਜੀ ਅਸੀਂ ਤੁਹਾਡੇ ਲਈ ਪਰਮੇਸ਼ਰ ਜੀ ਬਹੁਤ ਸਾਰਾ ਫਲ ਲੈ ਕੇ ਆਈਏ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਖੁਦਾਵੰਦ ਜੀ। ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਰਾਤ ਦੇ ਸਾਰੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲੀ ਰੱਖਿਆ, ਤੁਹਾਡੇ ਸਵਰਗੀ ਦੂਤਾਂ ਨੇ ਸਾਡੇ ਇਰਦ ਗਿਰਦ ਸਾਡੀ ਰਾਖੀ ਕੀਤੀ ਔਰ ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਡੇ ਹੋਠਾਂ ਨੂੰ ਪਰਮੇਸ਼ਰ ਜੀ ਮਸਹ ਕੀਤਾ, ਸਾਡੇ ਕਦਮਾਂ ਨੂੰ ਮਸਹ ਕੀਤਾ ਪਰਮੇਸ਼ਰ ਜੀ, ਤੁਸੀਂ ਸਾਡੇ ਹੱਥਾਂ ਪੈਰਾਂ ਨੂੰ ਖੁਦਾਵੰਦ ਜੀ ਮਸਹ ਕੀਤਾ ਔਰ ਪ੍ਰਭੂ ਜੀ ਤੁਸੀਂ ਸਾਨੂੰ ਆਪਣੀ ਇੱਛਾ ਦੇ ਅਨੁਸਾਰ ਚਲਾਇਆ ਮੇਰੇ ਖੁਦਾ।
ਪਰਮੇਸ਼ਰ, ਦਿਨ ਭਰ ਵਿੱਚ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ ਖੁਦਾਵੰਦ ਜੀ, ਸਾਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਹੋਣ ਦਿੱਤੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੀ ਹਾਂ। ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੂੰ ਤੁਸੀਂ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ ਖੁਦਾ, ਤੁਸੀਂ ਆਪਣੇ ਰਹਿਮ ਫਜ਼ਲ ਦੇ ਨਾਲ ਸੰਭਾਲ ਕੇ ਰੱਖਿਆ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ। ਪ੍ਰਾਰਥਨਾ ਕਰਦੇ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ, ਆਪਣੇ ਸਿਰਾਂ ਨੂੰ ਝੁਕਾ ਕੇ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਮੇਰੇ ਮਹਾਨ ਖੁਦਾਵੰਦ ਜੀ ਬੈਠੇ ਹੋਏ ਨੇ। ਪਰਮੇਸ਼ਰ ਜੀ, ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਆਪਣੇ ਪਾਕ ਪਵਿੱਤਰ ਹੱਥਾਂ 'ਚ ਲਓ ਖੁਦਾ। ਸੱਚਮੁੱਚ ਇਹਨਾਂ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੂਹਣੇ ਨਾ ਪਾਏ ਖੁਦਾ। ਸਰੀਰ ਦੀ ਹਰ ਇੱਕ ਵੀਕਨੈਸ, ਬਿਮਾਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਜਾਂਦੀ ਰਹੇ ਮੇਰੇ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਹਾਡੀ ਦਇਆ, ਰਹਿਮ, ਕਿਰਪਾ, ਫਜ਼ਲ ਇਹਨਾਂ ਤੇ ਹੁਣ ਤੋਂ ਲੈ ਕੇ ਸਦਾ ਤੱਕ ਹੁੰਦਾ ਰਹੇ ਮੇਰੇ ਮਹਾਨ ਖੁਦਾ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਖੁਦਾਵੰਦ ਜੀ, ਸੱਚਮੁੱਚ ਹਰ ਇੱਕ ਡਰ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਕੱਢ ਦਿਓ ਮੇਰੇ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਇਹਨਾਂ ਨੂੰ ਦਲੇਰੀ ਵਾਲਾ ਆਤਮਾ ਦਿਓ ਮੇਰੇ ਮਹਾਨ ਖੁਦਾਵੰਦ ਜੀ, ਜੋ ਤੁਸੀਂ ਮੂਸਾ ਨੂੰ ਦਿੱਤਾ ਖੁਦਾਵੰਦ ਜੀ, ਜੋ ਤੁਸੀਂ ਅਬਰਾਹਮ ਨੂੰ ਦਿੱਤਾ ਮੇਰੇ ਖੁਦਾਵੰਦ ਜੀ, ਜੋ ਤੁਸੀਂ ਡੈਨੀਅਲ ਨੂੰ ਦਿੱਤਾ ਮੇਰੇ ਮਹਾਨ ਖੁਦਾ। ਸੱਚਮੁੱਚ ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਖੁਦਾਵੰਦ ਜੀ, ਤੁਸੀਂ ਆਪਣੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ ਦੇ ਵਿੱਚ ਖੁਦਾਵੰਦ ਜੀ ਪ੍ਰਭੂ ਜੀ ਸੰਭਾਲ ਕੇ ਰੱਖੋ ਔਰ ਆਪਣੇ ਕੰਮਾਂ ਦੇ ਲਈ ਇਹਨਾਂ ਨੂੰ ਇਸਤੇਮਾਲ ਕਰੋ ਖੁਦਾ। ਹਰ ਇੱਕ ਪ੍ਰਭੂ ਜੀ ਬਜ਼ੁਰਗ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਜੋ ਭੈਣ ਭਰਾ ਰਾਤ ਦੇ ਸਮੇਂ ਖੁਦਾਵੰਦ ਜੀ ਆਪਣੇ ਬਿਸਤਰਿਆਂ ਦੇ ਉੱਪਰ ਕਿਸੇ ਸੋਚ ਵਿਚਾਰ 'ਚ ਡੁੱਬੇ ਰਹਿੰਦੇ ਆ ਖੁਦਾ, ਜੋ ਕਿਸੇ ਚਿੰਤਾ ਬੋਝ ਦੇ ਵਿੱਚ ਲੱਗੇ ਰਹਿੰਦੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਸਾਰੇ ਚਿੰਤਾ ਬੋਝ ਨੂੰ, ਚਿੰਤਾ ਬੋਝ, ਡਿਪਰੈਸ਼ਨ ਨੂੰ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਦੂਰ ਕਰੋ ਮੇਰੇ ਸਮਰਥੀ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਖੁਦਾਵੰਦ ਜੀ ਹਰ ਇੱਕ ਬੋਝ ਤੋਂ, ਹਰ ਇੱਕ ਚਿੰਤਾ ਤੋਂ ਆਜ਼ਾਦ ਹੋ ਜਾਵੇ ਪਰਮੇਸ਼ਰ ਜੀ, ਔਰ ਪ੍ਰਭੂ ਜੀ ਤੁਹਾਡੀ ਸੱਚੀ ਸ਼ਾਂਤੀ ਨੂੰ ਪ੍ਰਾਪਤ ਕਰੇ ਮੇਰੇ ਮਹਾਨ ਖੁਦਾ। ਦਇਆ ਕਰੋ ਸਮਰਥੀ ਪਰਮੇਸ਼ਰ ਜੀ, ਕਿਰਪਾ ਕਰੋ ਮੇਰੇ ਮਹਾਨ ਖੁਦਾ। ਪਰਮੇਸ਼ਰ ਜੀ, ਹਰ ਇੱਕ ਭੈਣ ਭਾਈ, ਹਰ ਇੱਕ ਬੱਚੇ ਨੂੰ ਪਰਮੇਸ਼ਰ ਜੀ ਹਰ ਇੱਕ ਬਿਮਾਰੀ ਤੋਂ ਦੂਰ ਰੱਖਣਾ ਪ੍ਰਭੂ ਜੀ, ਵੈਰੀ ਦੇ ਹਰ ਇੱਕ ਬੰਧਨ ਤੋਂ ਇਹਨਾਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਇਹਨਾਂ ਦੇ ਘਰਾਂ ਦੇ ਅੰਦਰ ਐਂਟਰ ਨਾ ਹੋਣੇ ਪਾਏ ਮੇਰੇ ਮਹਾਨ ਖੁਦਾਵੰਦ ਜੀ। ਯਹੋਵਾ ਪਰਮੇਸ਼ਰ, ਇਹਨਾਂ ਤੇ ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਇਹਨਾਂ ਦਾ ਨਰਮਾਈ ਦੇ ਨਾਲ ਸੁਧਾਰ ਕਰੋ ਸਮਰਥੀ ਪਰਮੇਸ਼ਵਰ। ਔਰ ਪਰਮੇਸ਼ਰ ਜੀ, ਦਇਆ ਰਹਿਮ ਪਰਮੇਸ਼ਰ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਬਣਾ ਕੇ ਰੱਖੋ ਖੁਦਾ, ਤਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਦਇਆ ਰਹਿਮ ਕੰਮ ਕਰੇ ਖੁਦਾਵੰਦ ਜੀ, ਔਰ ਇਹ ਦੂਸਰਿਆਂ ਤੇ ਦਇਆ ਕਰਨ ਵਾਲੇ ਹੋ ਜਾਣ ਮੇਰੇ ਮਹਾਨ ਖੁਦਾਵੰਦ ਜੀ। ਜਿਨ੍ਹਾਂ ਭੈਣ ਭਰਾਵਾਂ ਨੂੰ ਰਾਤ ਦੇ ਸਮੇਂ ਬੁਰੇ ਸੁਪਨੇ ਆਉਂਦੇ ਖੁਦਾਵੰਦ ਜੀ, ਪ੍ਰਭੂ ਜੀ ਉਹਨਾਂ ਸਾਰੇ ਹੀ ਬੁਰੇ ਸੁਪਨਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਰੱਦ ਕਰ ਦਿੰਦੇ ਹਾਂ। ਹਰ ਇੱਕ ਉਹ ਰਾਹ ਪਰਮੇਸ਼ਰ ਜੀ ਜਿਸ ਦੇ ਰਾਹੀਂ ਵੈਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਐਂਟਰ ਹੁੰਦਾ ਮੇਰੇ ਖੁਦਾਵੰਦ ਜੀ, ਹਰ ਇੱਕ ਰਾਸਤਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ।
ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਸਾਮਰਥੀ ਪਰਮੇਸ਼ਵਰ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਭੈਣ ਭਾਈ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਹੱਥਾਂ 'ਚ ਲਓ ਖੁਦਾਵੰਦ ਜੀ। ਰਾਤ ਦੇ ਇੱਕ ਇੱਕ ਪਲ 'ਚ ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖੋ ਪ੍ਰਭੂ ਜੀ। ਜਿਨ੍ਹਾਂ ਦੇ ਬੱਚੇ ਅਣਆਗਿਆਕਾਰੀ ਦੇ ਵਿੱਚ ਨੇ ਮੇਰੇ ਪਰਮੇਸ਼ਵਰ ਜੀ, ਉਹਨਾਂ ਨੂੰ ਪਰਮੇਸ਼ਵਰ ਜੀ ਆਗਿਆਕਾਰੀ ਵਾਲਾ ਮਨ ਦਿਓ ਪਰਮੇਸ਼ਵਰ ਜੀ। ਪ੍ਰਭੂ ਜੀ, ਉਹਨਾਂ ਨੂੰ ਪਵਿੱਤਰ ਜ਼ਿੰਦਗੀ ਦਿਓ ਖੁਦਾ, ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ। ਪ੍ਰਭੂ ਜੀ, ਇਹਨਾਂ ਘਰਾਂ ਪਰਿਵਾਰਾਂ ਵਿੱਚ ਆਪਸ ਵਿੱਚ ਪਿਆਰ ਹੋਵੇ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਘਰ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਮੇਰੇ ਪਰਮੇਸ਼ਵਰ, ਕਿਸੇ ਵੀ ਘਰ ਨੂੰ ਖੁਦਾਵੰਦ ਜੀ ਕਿਸੇ ਵੀ ਤਰ੍ਹਾਂ ਦੀ ਥੋੜ ਨਾ ਰਵੇ ਮੇਰੇ ਪਰਮੇਸ਼ਵਰ ਜੀ। ਹਰ ਇੱਕ ਘਰ ਪਰਿਵਾਰ ਤੁਹਾਡੇ ਨਾਮ ਦੇ ਨਾਲ ਬਲੈਸ ਹੋਵੇ ਖੁਦਾ, ਤੁਹਾਡੇ ਪ੍ਰਭੂ ਜੀ ਸਵਰਗੀ ਆਸ਼ੀਸ਼ਾਂ ਬਰਕਤਾਂ ਨੂੰ ਪਾਵੇ ਖੁਦਾਵੰਦ ਜੀ। ਪਰਮੇਸ਼ਵਰ, ਆਤਮਿਕ ਦਾਨਾਂ ਵਰਦਾਨਾਂ ਨੂੰ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਰਿਲੀਜ਼ ਕਰੋ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾ। ਪਰਮੇਸ਼ਵਰ ਜੀ, ਜਦ ਵੀ ਬੱਚੇ ਤੁਹਾਡੇ ਬੱਚੇ ਪਰਮੇਸ਼ਵਰ ਜੀ ਜਦ ਵੀ ਖੁਦਾ ਸੌਣ ਦੇ ਲਈ ਆਪਣੇ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਸੌਂਦੇ ਸਮੇਂ ਪਰਮੇਸ਼ਵਰ ਜੀ ਇਹਨਾਂ ਦੇ ਉੱਪਰ ਦਇਆ, ਰਹਿਮ, ਫਜ਼ਲ ਕਰਨਾ ਖੁਦਾ। ਪਰਮੇਸ਼ਵਰ, ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਖੁਦਾ, ਇਹਨਾਂ ਘਰਾਂ ਪਰਿਵਾਰਾਂ ਦੀ ਰਾਖੀ ਕਰਨ ਮੇਰੇ ਪਰਮੇਸ਼ਵਰ ਜੀ। ਹਰ ਇੱਕ ਭੈਣ ਭਾਈ ਨੂੰ ਖੁਦਾਵੰਦ ਜੀ, ਹਰ ਇੱਕ ਘਰ ਪਰਿਵਾਰ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਰਾਤ ਦੇ ਸਮੇਂ ਇਹਨਾਂ ਨੂੰ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਸਵਰਗ ਰਾਜ ਤੋਂ ਪਰਮੇਸ਼ਵਰ ਜੀ ਇਹਨਾਂ ਦੇ ਲਈ ਗੂੜੀ ਤੇ ਮਿੱਠੀ ਨੀਂਦ ਨੂੰ ਰਿਲੀਜ਼ ਕਰਨਾ ਪਰਮੇਸ਼ਵਰ ਜੀ। ਦਇਆ ਕਰਨਾ, ਕਿਰਪਾ ਕਰਨਾ, ਸੁਪਨਿਆਂ ਰਾਹੀਂ ਪਰਮੇਸ਼ਵਰ ਜੀ ਸਾਰਿਆਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ, ਆਪਣੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰਨਾ ਖੁਦਾ, ਔਰ ਸੁਬਹ ਪਰਮੇਸ਼ਵਰ ਜੀ ਨੂੰ ਜਲਦੀ ਉਠਾਉਣਾ ਖੁਦਾ, ਆਪਣੀ ਮਹਿਮਾ ਦੇ ਲਈ, ਵਡਿਆਈ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਜੀ ਅਸੀਂ ਵਿਸ਼ਵਾਸ ਕਰਦੇ ਤੁਸੀਂ ਸੁਣਿਆ ਹੈ ਤੇ ਕਬੂਲ ਕੀਤਾ ਹੈ ਔਰ ਉੱਤਰ ਦਿੱਤਾ ਹੈ ਮੇਰੇ ਮਹਾਨ ਖੁਦਾਵੰਦ ਜੀ। ਜਿੱਦਾਂ ਤੁਸੀਂ ਪੂਰਾ ਦਿਨ ਸੰਭਾਲਿਆ ਪਰਮੇਸ਼ਵਰ ਜੀ, ਰਾਤ ਦੇ ਹਰ ਇੱਕ ਸਮੇਂ ਨੂੰ, ਹਰ ਇੱਕ ਪਲ ਨੂੰ ਪਰਮੇਸ਼ਵਰ ਤੁਹਾਡੇ ਹੱਥਾਂ 'ਚ ਸੌਂਪਦੇ, ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। ਆਮੇਨ, ਆਮੇਨ, ਆਮੇਨ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਕਾਲ ਨਾ ਕੀਤੀ ਜਾਵੇ।